ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਡਟੇ ਹੋਏ ਨੇ ਤੇ ਹਲਕਾ ਦਰ ਹਲਕਾ ਜਾ ਕੇ ਉਹਨਾਂ ਦਾ ਚੋਣ ਪ੍ਰਚਾਰ ਕਰ ਰਹੇ ਨੇ। ਇਸੀ ਕੜੀ ਤਹਿਤ ਮੁੱਖ ਮੰਤਰੀ ਭਗਵੰਤ ਮਾਨ ਫਿਰੋਜ਼ਪੁਰ ਤੋਂ ਉਮੀਦਵਾਰ Karamjit Anmol ਦੇ ਹੱਕ ਦੇ ਵਿੱਚ ਗਿੱਦੜਬਾਹਾ ਦੇ ਵਿੱਚ ਰੱਖੀ ਗਈ ਮਹਾਰੈਲੀ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਵਿਰੋਧੀ ਧਿਰਾਂ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਗਏ। ਉੱਥੇ ਹੀ 2 ਸਾਲ ਦੇ ਕੀਤੇ ਕੰਮਾਂ ਦੇ ਆਧਾਰ ਤੇ ਵੋਟ ਮੰਗੀ ਗਈ। ਵਿਰੋਧੀਆਂ ਤੇ ਵਰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਵਿਰੋਧੀਆਂ ਨੂੰ ਰਾਸ ਨਹੀਂ ਆ ਰਿਹਾ ਕਿ ਪਹਿਲਾਂ ਰਾਜਸੀ ਘਰਾਣੇ ਤੇ ਇਹਨਾਂ ਦੇ ਪਰਿਵਾਰ ਜਿਹੜਾ ਨੇ ਉਹ ਮੁੱਖ ਮੰਤਰੀ, ਐਮਐਲਏਆਂ ਦੀ ਕੁਰਸੀ ਤੇ ਮੰਤਰੀਆਂ ਦੀ ਕੁਰਸੀ ਦੇ ਉੱਤੇ ਬੈਠੇ ਹੋਏ ਸੀ। ਹੁਣ ਜਦੋਂ ਆਮ ਘਰਾਂ ਦੇ ਬੱਚੇ ਉੱਤੇ ਬੈਠੇ ਹੋਏ ਨੇ ਤਾਂ ਇਹਨਾਂ ਨੂੰ ਰਾਸ ਨਹੀਂ ਆ ਰਿਹਾ।
ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਬਾਘੇ ਪੁਰਾਣੇ ਦੀ ਇਨਕਲਾਬੀ ਧਰਤੀ ਦੇ ਲੋਕ, ਬਾਘੇ ਪੁਰਾਣੇ ਦੇ ਮਿਹਨਤਕਸ਼ ਲੋਕ, ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਦੇਖਣ ਦੀ ਇੱਛਾ ਲੈ ਕੇ ਤੇ ਆਪਣੇ ਦਿਲ ਦੇ ਵਿੱਚ ਜੋਸ਼ ਲੈ ਕੇ ਇੱਥੇ ਪਹੁੰਚੇ ਹੋਏ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਾਡੇ ਪਾਰਟੀ ਦੇ ਐਮਐਲਏ ਸਾਹਿਬਾਨ, ਪੰਜਾਬ ਦੀ 117 ਐਮਐਲਏ ਦੀ ਮੁਕੱਦਸ ਹਾਊਸ ਦੇ ਕਸਟੋਡੀਅਨ, ਉਹਨੂੰ ਚਲਾਉਣ ਵਾਲੇ ਮਾਣਯੋਗ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਸਾਹਿਬ, ਦਰਜਾ ਬਦਰਜਾ ਸਾਡੀ ਪਾਰਟੀ ਦੇ ਮੋਗੇ ਦੀ ਟੀਮ ਸਾਰੀ, ਨਿਹਾਲ ਸਿੰਘ ਵਾਲੇ ਦੀ ਟੀਮ, ਸਮਾਲਸਰ ਦੀ ਟੀਮ, ਆਲੇ ਦੁਆਲੇ ਦੇ ਪਿੰਡਾਂ ਤੋਂ ਆਏ ਹੋਏ ਸਾਡੇ ਵਰਕਰ, ਵਲੰਟੀਅਰ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਦੋਂ ਮੈਂ ਜਲੰਧਰੋਂ ਚੱਲਿਆ, ਕੱਲ ਰਾਤ ਜਲੰਧਰ ਸੀ, ਕੱਲ ਦੁਪਹਿਰੇ ਪੱਟੀ ਸੀ, ਅੱਜ ਮੈਂ ਫਿਰੋਜ਼ਪੁਰ ਤੋਂ ਆਇਆ। ਰੋਡ ਸ਼ੋਅ ਸੀ ਬਹੁਤ ਵੱਡਾ ਫਿਰੋਜ਼ਪੁਰ 'ਚ, ਤਾਂ ਮੈਨੂੰ ਬੜਾ ਚਾਅ ਸੀ ਬਾਘੇ ਪੁਰਾਣੇ ਆਉਣ ਦਾ, ਕਿਉਂਕਿ ਬਾਘੇ ਪੁਰਾਣੇ ਭਾਵੇਂ ਬਤੌਰ ਕਲਾਕਾਰ ਆਇਆ ਹੋਵਾਂ ਕਦੇ, ਭਾਵੇਂ ਅਰਵਿੰਦ ਕੇਜਰੀਵਾਲ ਮੈਨੀਫੈਸਟੋ ਭਾਵੇਂ ਕਿਸੇ ਵੀ ਦੁੱਖ ਸੁੱਖ ਦੇ ਵਿੱਚ ਬਾਘੇ ਪੁਰਾਣੇ ਵਾਲੇ ਪਾਸੇ ਆਈਏ, ਤਾਂ ਬਾਘੇ ਪੁਰਾਣੇ ਦੇ ਲੋਕਾਂ ਦਾ ਜਿਹੜਾ ਪਿਆਰ ਹੈ ਉਹਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਪਾਈ ਜਾ ਸਕਦੀ। ਅੱਜ ਵੀ ਤੁਸੀਂ ਜਿੱਥੇ ਤੱਕ ਮੇਰੀ ਨਿਗਾਹ ਜਾਂਦੀ ਹੈ, ਇੰਨੀ ਗਰਮੀ ਦੇ ਬਾਵਜੂਦ ਤੁਸੀਂ ਇੱਥੇ ਬੈਠੇ ਹੋ, ਮੈਂ ਰੋਮ ਰੋਮ ਮੇਰਾ ਰਿਣੀ ਹੈ। ਅੱਜ ਕੱਲ ਭਾਈ ਨੂੰ ਭਾਈ ਨਹੀਂ ਸਿਆਣਦਾ। ਅੱਜ ਕੱਲ ਪੁੱਤ ਪਿਓ ਦਾ ਕਤਲ ਕਰੀ ਜਾਂਦੇ ਆ, ਰਿਸ਼ਤੇ ਉਹਨਾਂ 'ਚ ਤਰੇੜਾਂ ਪੈ ਗਈਆਂ, ਖੂਨ ਚਿੱਟੇ ਹੋ ਗਏ। ਕੌਣ ਕਿਸੇ ਵਾਸਤੇ ਖੜਦਾ ਅੱਜ ਕੱਲ? ਨਿੱਜਤਾ ਭਾਰੀ ਹੋ ਗਈ। ਪਰ ਤੁਸੀਂ ਅੱਜ ਸਾਨੂੰ ਇੰਨਾ ਪਿਆਰ ਦੇਣ ਵਾਸਤੇ ਇੱਥੇ ਬੈਠੇ ਹੋ, ਇਹ ਕੋਈ ਪੁਰਾਣੇ ਜਨਮਾਂ ਦਾ ਸਾਡਾ ਪੁੰਨ ਹੀ ਹੋਊਗਾ ਕੋਈ। ਔਰ ਮੈਂ ਇਹ ਵੀ ਕਹਿਣਾ ਹੁੰਦਾ ਕਿ ਜਿਸ ਅਹੁਦੇ ਤੇ ਤੁਸੀਂ ਮੈਨੂੰ ਪਹੁੰਚਾਤਾ, ਜਿਸ ਇੱਜ਼ਤ ਨਾਲ ਤੁਸੀਂ ਮੈਨੂੰ ਨਵਾਜਤਾ, ਮੈਂ ਆਪਣੇ ਆਪ ਨਾਲ ਗੱਲ ਕਰਦਾ ਹੁੰਦਾ, ਭਗਵੰਤ ਮਾਨਾ, ਜਿੰਨਾ ਪਿਆਰ ਤੈਨੂੰ ਲੋਕਾਂ ਨੇ ਦੇਤਾ, ਜੇ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਹਿਣ ਲੱਗ ਜੇ ਤਾਂ ਵੀ ਕਈ ਜਨਮ ਲੱਗਣਗੇ ਉਹਨਾਂ ਦੇ ਪਿਆਰ ਦਾ ਕਰਜ਼ਾ ਤਾਰਨ ਵਾਸਤੇ, ਕਈ ਜਨਮ ਲੱਗਣਗੇ। ਨਾਲ ਮੈਂ ਇਹ ਵੀ ਕਹਿਣਾ ਹੁੰਦਾ ਆਪਣੇ ਆਪ ਨਾਲ ਗੱਲ ਕਰਕੇ ਕਿ ਭਗਵੰਤ ਮਾਨਾ, ਇਦੋਂ ਵੱਡਾ ਮੌਕਾ ਲੋਕਾਂ ਦੀ ਭਲਾਈ ਕਰਨ ਦਾ ਨਹੀਂ ਮਿਲ ਸਕਦਾ, ਕਿਉਂਕਿ ਲੋਕਾਂ 'ਚ ਹੀ ਰੱਬ ਵਸਦਾ ਹੈ। ਲੋਕਾਂ ਨੇ ਤੇਰੇ ਤੇ ਯਕੀਨ ਕੀਤਾ, ਪੈਸੇ ਕਮਾਉਣ ਵਾਲੇ ਕੰਮ ਤਾਂ ਮੈਂ ਛੱਡਿਆ ਆ। ਮੇਰੇ ਦੋਸਤ ਬੈਠੇ ਨੇ ਜਿਹੜੇ ਫਿਲਮਾਂ 'ਚ ਆਉਂਦੇ ਨੇ, ਅਸੀਂ ਇਕੱਠੇ ਹੀ ਹੁੰਦੇ ਸੀ। ਇਹਨਾਂ ਨੂੰ ਮੈਂ ਕਹਿ ਕੇ ਆਇਆ ਸੀ, ਮੈਂ ਕਿਹਾ ਲੈ ਵੀ ਤੁਸੀਂ ਆਪਣਾ ਕੰਮ ਕਰ ਲਓ, ਮੇਰੀ ਤਾਂ ਡਿਊਟੀ ਪਰਮਾਤਮਾ ਕਿਸੇ ਹੋਰ ਪਾਸੇ ਲਾਉਣ ਨੂੰ ਫਿਰਦਾ। ਮੇਰੇ ਅੰਦਰੋਂ ਲੂਰੀਆਂ ਜਿਹੀਆਂ ਉੱਠਦੀਆਂ ਨੇ ਵੀ ਪੰਜਾਬ ਨੂੰ ਲੁੱਟੀ ਜਾਂਦੇ ਆ ਓਏ, ਓਏ ਮੇਰੇ ਸਾਹਮਣੇ ਪੰਜਾਬ ਨੂੰ ਲੁੱਟੀ ਜਾਂਦੇ ਆ ਓਏ ਲੀਡਰ, ਇਹਨਾਂ ਨੂੰ ਕਿਵੇਂ ਰੋਕੀਏ? ਕੈਸਟਾਂ ਸੀਡੀਆਂ ਨਾਲ ਨਹੀਂ ਰੁਕਣੇ ਇਹ। ਜੇ ਨਰਮੇ ਨੂੰ ਕੋਈ ਸੁੰਡੀ ਲੱਗ ਜੇ ਨਾ, ਬਾਹਰੋਂ ਰੌਲਾ ਪਾ ਕੇ ਜਾਂ ਰੋੜੇ ਮਾਰ ਕੇ ਸੁੰਡੀ ਨਹੀਂ ਹਟਦੀ, ਸਪਰੇਅ ਦੀ ਢੋਲੀ ਮੋਢੇ ਤੇ ਧਰ ਕੇ ਅੰਦਰ ਵੜਨਾ ਪੈਂਦਾ। ਅੰਦਰ ਵੜੀਏ। ਮੈਂ ਕਿਹਾ ਵੀ ਹੁਣ ਪਹਿਲਾਂ ਪਹਿਲਾਂ ਇਹਨਾਂ ਨੇ ਮੇਰਾ ਮਜ਼ਾਕ ਉਡਾਇਆ ਵੀ ਲੈ ਐਂ ਥੋੜੀ ਹੁੰਦਾ ਹੁੰਦਾ, ਐਂ ਥੋੜੀ ਇਹ ਕਲਾਕਾਰ ਜਿਹੜੇ ਨੇ ਇਹਨਾਂ ਨੂੰ ਵੋਟਾਂ ਥੋੜੀ ਪਾਉਂਦਾ ਹੁੰਦਾ ਕੋਈ। ਜਦੋਂ ਫਿਰ 2014 ਚ ਢੀਂਡਸੇ ਹੋਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਫਿਰ ਇਹਨਾਂ ਨੂੰ ਪਤਾ ਲੱਗਿਆ ਵੀ ਅੱਛਾ ਅੱਛਾ ਅੱਛਾ, ਐਂ ਵੀ ਹੋ ਜਾਂਦਾ ਹੁੰਦਾ ਹੈ। ਪਹਿਲਾਂ ਕਹਿੰਦੇ ਸੀ, ਪਹਿਲਾਂ ਇਹ ਲੀਡਰ ਕਹਿੰਦੇ ਸੀ, ਮਜ਼ਾਕ ਉਡਾਉਂਦੇ ਸੀ। ਜਦੋਂ ਮੈਂ ਸੰਗਰੂਰ ਤੋਂ ਲੜ ਰਿਹਾ ਸੀ, ਕਹਿੰਦੇ ਭਗਵੰਤ ਮਾਨ ਦੀ ਹੱਥ ਬੰਨੇ ਵਾਲੀ ਫੋਟੋ ਦੇਖੀ ਪੋਸਟਰ ਤੇ। ਲੀਡਰ ਕਹਿੰਦੇ ਹੁੰਦੇ ਸੀ ਅਕਾਲੀ ਦਲ ਵਾਲੇ ਤੇ ਕਾਂਗਰਸ ਵਾਲੇ, ਕਹਿੰਦੇ ਭਗਵੰਤ ਮਾਨ ਦੀ ਹੱਥ ਬੰਨੇ ਵਾਲੀ ਫੋਟੋ ਦੇਖ ਕੇ ਸਾਨੂੰ ਬਹੁਤ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਵੋਟਾਂ ਵਾਲੇ ਦਿਨ ਤੱਕ ਹੱਸ ਲਓ ਜਿੰਨਾ ਹੱਸਣਾ ਹੈ, ਰਿਜ਼ਲਟ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ ਸਾਰਾ ਟੱਬਰ ਤੁਸੀਂ। ਉਹੀ ਹਾਲ ਹੋਇਆ ਪਿਆ ਜੀ ਹੁਣ। ਤੁਸੀਂ ਆ ਮੈਂ ਗੱਡੀ 'ਚ ਬਹਿ ਜਾਂਦਾ, YouTube ਤੇ ਮੇਰੇ ਕੋਲੇ ਆ ਜਾਂਦਾ ਕੈਪਟਨ ਨੂੰ ਪੁੱਛ ਲਓ, ਭੱਠਲ ਦੇ ਮੂਹਰੇ ਮਾਈਕ ਲਾ ਲਓ, ਮਲੂਕੇ ਮੂਹਰੇ ਮਾਈਕ ਲਾ ਲਓ, ਸੁਖਬੀਰ ਦੇ ਮੂਹਰੇ ਮਾਈਕ ਲਾ ਲਓ, ਬਾਜਵੇ ਦੇ ਮੂਹਰੇ ਮਾਈਕ ਲਾ ਲਓ, ਰਾਜੇ ਵੜਿੰਗ ਦੇ ਮੂਹਰੇ ਮਾਈਕ ਲਾ ਲਓ, ਮੇਰਾ ਨਾਂ ਲੈ ਦਿਓ ਵੀ ਭਗਵੰਤ ਮਾਨ। ਨਾ ਨਾ ਨਾ, ਉਹਦੇ ਬਾਰੇ ਨਹੀਂ ਗੱਲ ਕਰਨੀ।